ਸਰ, ਡੋਰ ਟੂ ਡੋਰ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਵਾਰਡ ਨੰਬਰ 5।
ਤੁਸੀਂ ਦੇਖ ਰਹੇ ਹੋ ਕਿ ਲੋਕਾਂ ਦਾ ਬਖੂਬੀ ਪਿਆਰ ਮਿਲ ਰਿਹਾ। ਇਹ ਮੇਰਾ ਆਪਣਾ ਪਰਿਵਾਰ ਹੈ, ਨੰਦਾ ਕਲੋਨੀ, ਜਸਵਾਲ ਕਲੋਨੀ, ਇੱਥੇ ਦਾ ਹੀ ਮੈਂ ਰਹਿਣ ਵਾਲਾ। ਹੁਣੀ ਤੁਸੀਂ ਦੇਖਿਆ ਸੀ ਹਜੇ ਮੀਡੀਆ ਦੇ ਸਾਹਮਣੇ ਇੱਕ ਗਲੀ ਦੇ ਵਿੱਚੋਂ ਤਿੰਨ ਪਰਿਵਾਰ ਮਿਲੇ। ਹੁਣ ਤਾਂ ਟਾਈਮ ਹੈ, ਰਿਜ਼ਲਟ ਆਣਾ। ਹੁਣ ਤਾਂ ਸੇਵਾ ਤਾਂ ਅਸੀਂ ਕੀਤੀਆਂ ਹੋਈਆਂ ਔਰ ਕਰ ਵੀ ਰਹੇ ਹਾਂ ਔਰ ਕਰਾਂਗੇ ਵੀ। ਹੁਣ ਤਾਂ ਪਬਲਿਕ ਦੱਸੂਗੀ ਕਿਹਨੇ ਕਿਹਦਾ ਮੁੱਲ ਪਾਣਾ। ਤੁਹਾਡੇ ਸਾਹਮਣੇ 21 ਤਰੀਕ ਨੂੰ ਦੇਖਿਓ, ਇੱਕ ਨੰਬਰ ਮੇਰਾ ਆਇਆ ਤੇ ਇੱਕ ਨੰਬਰ ਹੀ ਆਣਾ। ਇੱਕ ਨੰਬਰ ਤੇ ਇਹਨਾਂ ਨੇ ਬਟਨ ਦਬਾ ਕੇ ਮੈਨੂੰ ਜਿਤਾਣਾ। ਮੇਰੀ ਮਾਂ ਨੇ ਕਿਹਾ, ਮੇਰੀ ਭੈਣ ਨੇ ਕਿਹਾ, ਉੱਚੀ ਕਰਾਣੀ, ਉੱਚੀ ਹੋ ਕੇ ਰਹੂਗੀ।
ਹੁਣ ਮੈਂ ਚੇਤਨ ਜੁਨੇਜਾ ਜੀ ਨੂੰ, ਇਹਨਾਂ ਦੀ ਵਾਈਫ ਅੰਜੂ ਜੁਨੇਜਾ ਜੀ ਨੂੰ ਜਿਤਾ ਕੇ ਇਹ ਸੜਕ ਅਸੀਂ ਉੱਚੀ ਕਰਾਂਗੇ।
ਕੀ ਲੱਗਦਾ ਕਿੰਨੀ ਕੁ ਲੀਡ ਨਾਲ ਜਿੱਤ ਪ੍ਰਾਪਤ ਹੋਊਗੀ ਇਸ ਵਾਰੀ ਕਨਫਰਮ?
ਉਹ ਵਾਹਿਗੁਰੂ ਜਾਣਦਾ, ਮੇਰਾ ਪਰਿਵਾਰ ਜਾਣਦਾ। ਜਿੱਤ ਚਾਹੇ ਇੱਕ ਵੋਟ ਦੀ ਹੋਵੇ, ਜਿੱਤ ਜਿੱਤ ਹੁੰਦੀ ਹੈ। ਬਾਕੀ ਮੇਰੇ ਪਰਿਵਾਰ ਮੇਰੇ ਨਾਲ ਹੈ। 21 ਤਰੀਕ ਨੂੰ ਰਿਜ਼ਲਟ ਆ ਜਾਣਾ, ਜਲਦੀ ਨਹੀਂ, ਤੁਸੀਂ ਦੇਖੋ ਹੁੰਦਾ ਕੀ ਹੈ।
ਡੋਰ ਟੂ ਡੋਰ ਇਹ ਇਸ ਕਰਕੇ ਕਰ ਰਹੇ ਆ ਵੀ ਜਿੰਨੀ ਵੀ ਸੰਗਤ ਹੈਗੀ ਹੈ, ਕਿਸੇ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਚੇਤਨ ਜੁਨੇਜਾ ਕੀ ਕੰਮ ਕਰ ਰਹੇ ਆ, ਲੇਕਿਨ ਕੰਮ ਜਿਹੜੇ ਚੇਤਨ ਜੁਨੇਜਾ ਨੇ ਕੀਤੇ, ਅੱਜ ਤੱਕ ਕਿਸੇ ਕਾਉਂਸਲਰ ਨੇ ਨਹੀਂ ਕੀਤੇ।
ਅਸੀਂ ਜਿਹੜਾ ਚੇਤਨ ਭਾਜੀ ਕੋਲ ਕੋਈ ਵੀ ਬੰਦਾ ਆਂਦਾ ਸੀਗਾ ਕੋਈ ਸੀਵਰੇਜ ਦੀ ਪ੍ਰੋਬਲਮ ਲੈ ਕੇ, ਪਾਣੀ ਨੂੰ, ਮੈਂ ਔਰ ਅੰਕਲ ਨੇ ਖੁਦ ਜਾ ਕੇ ਉੱਥੇ ਖੜ ਖੜ ਕੇ ਅਸੀਂ ਆਪਣੇ ਵਾਰਡ ਦੇ ਕੰਮ ਕਰਵਾਏ ਆ, ਸਿਲਾਈ ਸੈਂਟਰ ਦੇ ਵੀ ਕੰਮ ਕਰਵਾਏ ਆ। ਮਤਲਬ ਕਿ ਕੋਈ ਵੀ ਪ੍ਰੋਬਲਮ ਹੋਵੇ, ਚਾਹੇ ਬਿਜਲੀ ਦੇ ਰਿਲੇਟਡ ਹੋਵੇ, ਚਾਹੇ ਬਿਜਲੀ ਦੇ ਮੀਟਰਾਂ ਦੀ ਹੋਵੇ, ਸਾਡੇ ਚੇਤਨ ਭਾਜੀ ਨੇ ਬਿਨਾਂ ਕਿਸੇ ਅਹੁਦੇ ਤੋਂ ਬਹੁਤ ਵਧੀਆ ਕੰਮ ਕੀਤੇ ਆ। ਬਹੁਤ ਵਧੀਆ ਆਏਗਾ। ਜਿਹੜੇ ਲੋਕਾਂ ਦੀਆਂ ਵੋਟਾਂ ਨਹੀਂ ਬਣਦੀਆਂ ਸੀ, ਸਾਡੇ ਕੋਲ ਪਰੇਸ਼ਾਨ ਲੋਕੀ ਆਉਂਦੇ ਸੀ, ਕਹਿੰਦੇ ਸੀ ਅਸੀਂ ਉਸ ਦਫ਼ਤਰ 'ਚ ਆਪਣੇ ਪ੍ਰੂਫ ਦਿੱਤੇ, ਵੋਟ ਨਹੀਂ ਬਣੀ।
ਅਸੀਂ 400 ਵੋਟ ਬਣਾਈ ਆ, 400।
2 ਮਹੀਨੇ ਦੇ ਵਿੱਚ ਮੈਂ ਖੁਦ 400 ਤੋਂ ਉੱਪਰ ਵੋਟਾਂ ਬਣਾਈਆਂ ਆ ਤੇ ਅਸੀਂ ਖੁਦ ਲੋਕਾਂ ਨੂੰ ਕਿਹਾ, ਲੋਕੀ ਸਾਨੂੰ ਇਹੀ ਗੱਲ ਕਹਿੰਦੇ ਆ ਕਿ ਤੁਹਾਨੂੰ ਕੁਝ ਕਹਿਣ ਦੀ ਲੋੜ ਨਹੀਂ, ਅਸੀਂ ਇਹਨਾਂ ਤੋਂ ਪਰੇਸ਼ਾਨ ਸੀ ਤੇ ਹੁਣ ਉਹਨਾਂ ਦਾ ਜਵਾਬ ਲੋਕੀ 21 ਤਰੀਕ ਨੂੰ ਦੇਣ।
ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤਾਂ ਪਹੁੰਚਿਆ Ludhiana ਵਾਰਡ ਨੰਬਰ 5 ਦੇ ਵਿੱਚ, ਜਿੱਥੇ ਦੱਸ ਦਈਏ ਵਾਰਡ ਨੰਬਰ 5 ਦੇ ਵਿੱਚ ਉਮੀਦਵਾਰ ਕਾਂਗਰਸ ਪਾਰਟੀ ਤੋਂ ਜਿਹੜਾ ਉਮੀਦਵਾਰ ਚੇਤਨ ਜੁਨੇਜਾ ਜੀ ਜਿਹੜੇ ਖੜੇ ਨੇ ਉਮੀਦਵਾਰ। ਸੋ ਗੱਲਬਾਤ ਕਰਾਂਗੇ, ਤਸਵੀਰਾਂ ਤੁਹਾਨੂੰ ਫਿਲਹਾਲ ਦਿਖਾ ਦਿੰਦੇ ਹਾਂ। ਇਸ ਟਾਈਮ ਡੋਰ ਟੂ ਡੋਰ ਜਿਹੜਾ ਕੀਤਾ ਜਾ ਰਿਹਾ, ਪਰ ਦੱਸ ਦਈਏ ਕਿ 21 ਤਰੀਕ ਦੀ ਜਿਹੜੀ ਡੇਟ ਹੈ ਉਹ ਲਾਸਟ ਡੇਟ ਹੈ। 21 ਤਰੀਕ ਨੂੰ ਜਿਹੜਾ ਚੋਣ ਦਾ ਬਟਨ ਦਬਾਉਣਾ ਹੈ ਲੋਕਾਂ ਨੇ, ਤਾਂ ਉਸ ਦਿਨ ਵੋਟਾਂ ਜਿਹੜੀਆਂ ਪੈਣੀਆਂ, ਪਰ ਡੋਰ ਟੂ ਡੋਰ ਇੱਕ ਪਾਸੇ ਕੀਤਾ ਜਾ ਰਿਹਾ ਚੇਤਨ ਜੁਨੇਜਾ ਜੀ ਵੱਲੋਂ। ਤਾਂ ਦੱਸ ਦਈਏ ਕਿ ਵਾਰਡ ਨੰਬਰ ਅਗਰ 5 ਦੀ ਗੱਲ ਕਰੀਏ ਤਾਂ ਵਾਰਡ ਨੰਬਰ 5 ਦੇ ਵਿੱਚ ਪਾਰਟੀ ਤੋਂ ਵੀ ਹਟ ਕੇ ਵੀ ਕਿਤੇ ਨਾ ਕਿਤੇ ਉਹਨਾਂ ਵੱਲੋਂ ਕਾਫੀ ਆਪਣੇ ਵਾਰਡ ਦੇ ਵਿੱਚ ਜਿਹੜੀ ਉਹਨਾਂ ਵੱਲੋਂ ਪਹਿਲਾਂ ਵੀ ਸੇਵਾ ਕੀਤੀ ਗਈ ਹੈ। ਸੋ ਜੁਨੇਜਾ ਜੀ ਮੌਕੇ ਤੇ ਖੜੇ, ਸੋ ਗੱਲਬਾਤ ਕਰਦੇ ਹਾਂ। ਡੋਰ ਟੂ ਡੋਰ ਲਗਾਤਾਰ ਕੀਤਾ ਜਾ ਰਿਹਾ, ਲੋਕਾਂ ਦੇ ਵਿੱਚ ਵੀ ਉਤਸ਼ਾਹ ਹੈ ਤੇ ਲੋਕ ਵੀ ਖੁਸ਼ ਨੇ ਨਾਲ ਨਾਲ, ਤੇ ਜੁਨੇਜਾ ਜੀ ਵੱਲੋਂ ਗੱਲਬਾਤ ਵੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਡੋਰ ਟੂ ਡੋਰ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਵਾਰਡ ਨੰਬਰ 5 ਦੇ ਵਿੱਚ।
ਤੁਸੀਂ ਦੇਖ ਰਹੇ ਹੋ ਕਿ ਭਾਜੀ ਨਹੀਂ ਚਲੋ, ਤੁਸੀਂ ਦੇਖ ਰਹੇ ਹੋ ਕਿ ਲੋਕਾਂ ਦਾ ਬਖੂਬੀ ਪਿਆਰ ਮਿਲ ਰਿਹਾ। ਇਹ ਮੇਰਾ ਆਪਣਾ ਪਰਿਵਾਰ ਹੈ, ਨੰਦਾ ਕਲੋਨੀ, ਜਸਵਾਲ ਕਲੋਨੀ, ਇੱਥੇ ਦਾ ਹੀ ਮੈਂ ਰਹਿਣ ਵਾਲਾ। ਹੁਣੀ ਤੁਸੀਂ ਦੇਖਿਆ ਸੀ ਹਜੇ ਮੀਡੀਆ ਦੇ ਸਾਹਮਣੇ ਇੱਕ ਗਲੀ ਦੇ ਵਿੱਚੋਂ ਤਿੰਨ ਪਰਿਵਾਰ ਮਿਲੇ ਔਰ ਤਿੰਨਾਂ ਪਰਿਵਾਰਾਂ ਦੇ ਵਿੱਚ ਇੱਕ ਗਲੀ ਦੇ ਵਿੱਚ ਤਿੰਨ ਪਰਿਵਾਰ ਜਿਹੜੇ ਕਿ ਸਿਲਾਈ ਸਾਡੇ ਕੋਲ ਸਿੱਖ ਰਹੇ ਸੀ।
ਉਸ ਤੋਂ ਬਾਅਦ ਨਾਲ ਹੀ ਇੱਕ ਹੋਰ ਪਰਿਵਾਰ ਆ ਗਿਆ ਗਲੀ ਮੋੜੇ, ਚਾਰ ਪਰਿਵਾਰ ਇੱਕ ਗਲੀ ਦੇ ਵਿੱਚ ਸਿਲਾਈ ਮੇਰੇ ਟਿਊਸ਼ਨ ਸੈਂਟਰ ਸਿੱਖ ਕੇ ਗਏ ਆ। ਇੰਨੇ ਮੈਂ ਕੰਮ ਕਰ ਰਿਹਾ ਔਰ ਕੰਪਿਊਟਰ ਸੈਂਟਰ ਵੀ ਮੈਂ ਖੋਲ੍ਹਿਆ ਹੋਇਆ। ਕੰਪਿਊਟਰ ਸੈਂਟਰ ਦੇ ਵਿੱਚ ਬੱਚਿਆਂ ਨੂੰ ਫ੍ਰੀ ਕੋਚਿੰਗ ਦੇ ਰਿਹਾ, ਤੇ ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਪਿਆਰ ਕਿਉਂ ਨਹੀਂ ਮਿਲੂਗਾ?
ਜੀ, ਤੇ ਸਰ, ਐਜੂਕੇਸ਼ਨ ਦੀ ਜਿੱਦਾਂ ਗੱਲ ਕੀਤੀ ਹੈ ਤੁਸੀਂ, ਕੰਪਿਊਟਰ ਸੈਂਟਰ ਖੋਲ੍ਹੇ ਹੋਇਆ ਤੇ ਕੁੜੀਆਂ ਵਾਸਤੇ ਜਾਂ ਪਰਿਵਾਰ ਦੇ ਵਿੱਚ ਜਿਹੜੇ ਪੜ੍ਹੇ ਲਿਖੇ ਨੇ ਉਹਨਾਂ ਵਾਸਤੇ ਸਿਲਾਈ ਸੈਂਟਰ ਵੀ ਖੋਲ੍ਹਿਆ ਹੋਇਆ, ਨਾਲ ਨਾਲ ਹੋਰ ਵੀ ਸੇਵਾ ਜਿਹੜੀ ਲਗਾਤਾਰ ਕੀਤੀ ਜਾ ਰਹੀ ਹੈ।
ਭਾਜੀ, ਸਾਰੀਆਂ ਸੇਵਾਵਾਂ ਚੱਲ ਰਹੀਆਂ, ਹੁਣ ਤਾਂ ਟਾਈਮ ਹੈ, ਰਿਜ਼ਲਟ ਆਣਾ। ਹੁਣ ਤਾਂ ਸੇਵਾਵਾਂ ਤਾਂ ਅਸੀਂ ਕੀਤੀਆਂ ਹੋਈਆਂ ਔਰ ਕਰ ਵੀ ਰਹੇ ਹਾਂ ਔਰ ਕਰਾਂਗੇ ਵੀ। ਹੁਣ ਤਾਂ ਪਬਲਿਕ ਦੱਸੂਗੀ ਕਿਹਨੇ ਕਿਹਦਾ ਮੁੱਲ ਪਾਣਾ।
ਬਿਲਕੁਲ, ਕਿਸ ਤਰੀਕੇ ਦਾ ਹਜੂਮ ਦੇਖਣ ਨੂੰ ਮਿਲ ਰਿਹਾ ਵਾਰਡ ਦੇ ਵਿੱਚ?
ਦੇਖੋ, ਵਾਰਡ ਦੇ ਵਿੱਚ ਹਜੂਮ ਜਿਹੜਾ ਇਹ ਕਾਂਗਰਸ ਹੁੰਦਾ ਨਾ, ਕਾਂਗਰਸ ਪਾਰਟੀ, ਇਹ ਲੋਕਾਂ ਦੇ ਦਿਲਾਂ 'ਚ ਵਸੀ ਹੋਈ ਆ। ਇਹ ਜੜ, ਕੌਂਸਲਰ ਇੱਕ ਜੜ ਹੁੰਦਾ, ਠੀਕ ਹੈ। ਔਰ ਦੇਖਣ ਨੂੰ ਮਾਹੌਲ ਮੈਂ ਤੁਹਾਨੂੰ ਦੱਸ ਤਾਂ ਰਿਹਾ, ਤੁਸੀਂ ਝਾੜੂ ਵਾਲਿਆਂ ਨੇ ਅੱਜ ਤੱਕ ਨਾ ਐਡ ਹੀ ਕੀਤੀ ਔਰ ਕੁਛ ਨਹੀਂ ਇਹਨਾਂ ਦੇ ਪੱਲੇ। 3 ਸਾਲ ਹੋ ਗਏ, ਬੇੜਾ ਗਰਕ ਕਰਤਾ ਇਹਨਾਂ ਨੇ ਮੇਰੇ ਵਾਰਡ ਦਾ। ਔਰ ਹੁਣ ਤੁਹਾਡੇ ਸਾਹਮਣੇ 21 ਤਰੀਕ ਨੂੰ ਦੇਖਿਓ, ਇੱਕ ਨੰਬਰ ਮੇਰਾ ਆਇਆ ਤੇ ਇੱਕ ਨੰਬਰ ਹੀ ਆਣਾ। ਇੱਕ ਨੰਬਰ ਤੇ ਇਹਨਾਂ ਨੇ ਬਟਨ ਦਬਾ ਕੇ ਮੈਨੂੰ ਜਿਤਾਉਣਾ ਹੈ।
ਤੇ ਆਪਣੇ ਵਾਰਡ ਵਾਸਤੇ ਕੀ ਨਵਾਂ ਲੈ ਕੇ ਆਉਂਗੇ ਸਰ? ਤੁਹਾਡੇ ਵੱਲੋਂ ਕੀ ਨਿਆ ਲੈ ਕੇ ਆਇਆ ਜਾਊਗਾ?
ਆਸ਼ੀਰਵਾਦ ਦੇਣਾ ਜੀ ਤੁਸੀਂ।
ਜ਼ਰੂਰ ਜ਼ਰੂਰ ਪਾਵਾਂਗੇ ਇਹਨਾਂ।
ਕੀ ਲੱਗ ਰਿਹਾ ਹੁਣ ਡੋਰ ਟੂ ਡੋਰ ਕਰ ਰਹੇ ਨੇ ਸਰ, ਕਿੱਦਾਂ ਫੀਲ ਕਰ ਰਹੇ ਹੋ?
ਫੀਲ ਤਾਂ ਸਹੀ ਕਰ ਰਹੇ ਹਾਂ ਸਾਡਾ।
ਕਿਹਨੂੰ ਵੋਟ ਦੇ ਰਹੇ ਹੋ?
ਗਲੀ ਦਾ ਸਾਡਾ।
ਮੈਂ ਤਾਂ ਕੁਝ ਨਹੀਂ ਕਹਿ ਸਕਦਾ।
ਕਿਹਨੂੰ ਵੋਟ ਦੇ ਰਹੇ ਹੋ?
ਪੰਜੇ ਨੂੰ। ਪੰਜੇ ਨੂੰ ਦੇ ਦੇਂਗੇ। ਇਹ ਦੇਖੋ ਪਾਣੀ।
ਪੰਜੇ ਨੂੰ ਦੇ ਦਿਆਂਗੇ।
ਮੈਂ ਦੱਸਦਾ ਜੀ, ਮੈਂ ਦੱਸਦਾ, 3 ਸਾਲ ਹੋ ਗਏ, ਐਮਐਲਏ ਸਿਰ ਤੇ ਹੋਵੇ, ਸਰਕਾਰ ਹੋਵੇ ਤੇ ਉਹਨਾਂ ਕੋਲ ਗਲੀ ਨਾ ਉੱਚੀ ਹੋਈ ਹੋਵੇ, ਲੱਖ ਲਾਹਨਤ ਇਦਾਂ ਦੀ ਸਰਕਾਰ ਦੇ। ਔਰ ਇਹਨਾਂ ਨੇ ਬੇੜਾ ਗਰਕ ਕਰਤਾ ਮੇਰੇ ਵਾਰਡ ਦਾ। ਜਿੰਨੀ ਦੇਰ ਮੇਰੇ ਰਕੇਸ਼ ਭਾਜੀ ਸੀਗੇ, ਪਾਣੀ ਵਧੀਆ ਆ ਰਿਹਾ ਸੀ, ਲਾਈਟ ਵੀ ਸਭ ਕੁਝ ਵਧੀਆ ਚੱਲ ਰਹੀ ਸੀ। ਇਸ ਝਾੜੂ ਸਰਕਾਰ ਨੇ ਬੇੜਾ ਗਰਕ ਕਰਤਾ। ਔਰ ਇਹ ਗਲੀ ਮੇਰੀ ਭੈਣ, ਮੇਰੀ ਮਾਂ ਨੇ ਕਿਹਾ, ਮੇਰੀ ਭੈਣ ਨੇ ਕਿਹਾ ਉੱਚੀ ਕਰਾਣੀ, ਉੱਚੀ ਹੋ ਕੇ ਰਹੂਗੀ।
ਹੁਣ ਮੈਂ ਚੇਤਨ ਜੁਨੇਜਾ ਜੀ ਨੂੰ, ਇਹਨਾਂ ਦੀ ਵਾਈਫ ਅੰਜੂ ਜੁਨੇਜਾ ਜੀ ਨੂੰ ਜਿਤਾ ਕੇ ਇਹ ਸੜਕ ਅਸੀਂ ਉੱਚੀ ਕਰਾਂਗੇ।
ਪੂਰਾ।
ਔਰ ਅਸੀਂ ਉੱਚੀ ਕਰਾਉਣ ਦੇ ਨਾਲ ਨਾਲ ਨਾ ਧਿਆਨ ਵੀ ਰੱਖਾਂਗੇ, ਮੇਰੇ ਕਿਸੇ ਭੈਣ ਭਰਾ ਦਾ ਘਰ ਨੀਵਾਂ ਨਾ ਹੋ ਜਾਵੇ, ਕਿਤੇ ਅੰਦਰ ਪਾਣੀ ਜਾਈ ਜਾਵੇ। ਇਹ ਸਾਨੂੰ ਬਖੂਬੀ ਆਂਦਾ। ਪਿੱਛੇ ਜੇ ਹੁਣ ਸ਼ਿਮਲਾ ਕਲੋਨੀ ਦੇ ਵਿੱਚ ਝਾੜੂ ਵਾਲਿਆਂ ਨੇ ਇੱਕ ਗਲੀ 'ਚ ਉੱਚੀ ਕਰਾਉਣ ਦੀ ਬਜਾਏ ਪਟਾਤੀ ਔਰ ਕਹਿੰਦੇ ਅਸੀਂ ਫੁੱਟ ਫੁੱਟ ਉੱਚੀ ਕਰਨੀ ਆ, ਤੇ ਉਹ ਗਲੀ ਵਿਰੋਧ ਕਰਕੇ ਰੁਕ ਗਈ। ਇਹ ਸਭ ਅਸੀਂ ਧਿਆਨ ਰੱਖਾਂਗੇ ਆਪਣੇ ਪਰਿਵਾਰ ਦਾ।
ਕਿਤੇ ਨਾ ਕਿਤੇ ਸਰ ਲੱਗਦਾ ਕਿ ਜਦੋਂ ਇਲੈਕਸ਼ਨ ਦੇ ਵਿੱਚ ਨਜ਼ਦੀਕ ਆਉਂਦੇ ਨੇ ਤੇ ਇਲੈਕਸ਼ਨ ਦੇ ਵਿੱਚ ਲੋਕ ਖੜੇ ਹੋ ਜਾਂਦੇ ਨੇ ਜਿੱਦਾਂ ਕੈਂਡੀਡੇਟ ਤੇ ਵਾਅਦੇ ਕਰਦੇ ਨੇ, ਪਰ ਜਦੋਂ ਜਿੱਤਣ ਤੋਂ ਬਾਅਦ ਉਹਨਾਂ ਵੱਲੋਂ ਜਿਹੜਾ ਧਿਆਨ ਨਹੀਂ ਦਿੱਤਾ ਜਾਂਦਾ, ਉਹ ਭੁੱਲ ਜਾਂਦੇ ਨੇ ਆਪਣੇ ਵਾਰਡ ਨੂੰ, ਆਪਣੇ ਪਰਿਵਾਰ ਨੂੰ, ਜਿਹਨੂੰ ਕਿਹਾ ਜਾਂਦਾ ਵਾਰਡ ਦਾ ਪਰਿਵਾਰ।
ਇਹਦਾ ਜਵਾਬ ਮੈਂ ਦਿੰਦਾ। ਮੈਂ 15 ਸਾਲ ਤੋਂ ਇੱਥੇ ਆਜ਼ਾਦ ਕੌਂਸਲ ਜਿੱਤ ਰਿਹਾ, ਮੈਂ ਨਾਲ ਹੈ। ਜਿੱਥੇ ਜਿੱਥੇ ਕੋਈ ਕਮੀ ਆਊਗੀ ਜਾਂ ਮੇਰਾ ਛੋਟਾ ਭਰਾ ਹੈ, ਮੈਂ ਸਾਥ ਦਊਂਗਾ ਇਹਦਾ ਪੂਰਾ।
ਫਿਰ ਵੀ ਗਲੀਆਂ ਉੱਚੀਆਂ ਨਹੀਂ ਹੋਈਆਂ, ਤੁਸੀਂ ਆਜ਼ਾਦ ਕੌਂਸਲਰ।
ਪਹਿਲਾਂ ਲੋਕਾਂ ਦੇ ਕਹਿਣ ਦੇ ਮੁਤਾਬਕ ਬਣਾਈਆਂ ਸੀਗੀਆਂ, ਉਸ ਹਿਸਾਬ ਨਾਲ ਹੁਣ ਲੋਕਾਂ ਨੇ ਕਿਹਾ ਕਿ ਭਾਜੀ, ਸਾਡੀਆਂ ਗਲੀਆਂ ਥੋੜ੍ਹੀਆਂ ਉੱਚੀਆਂ ਕਰ ਦਿਓ, ਉਹ ਅਸੀਂ ਸਾਰਾ ਸਿਸਟਮ ਇੰਜੀਨੀਅਰਿੰਗ ਨੂੰ ਨਾਲ ਲੈ ਕੇ ਇਹਨਾਂ ਦਾ ਕੰਮ ਕਰਾਂਗੇ।
ਇੱਕ ਜਵਾਬ ਤੁਹਾਨੂੰ ਮੈਂ ਦਿੰਨਾ, ਤੁਸੀਂ ਕਹਿੰਦੇ ਹੋ ਬਾਅਦ ਚੋਂ ਬਣ ਕੇ ਮੁੱਕਰ ਜਾਂਦੇ ਨੇ। ਭਾਜੀ, ਲੋਕ ਪਰਿਵਾਰਾਂ ਦੇ ਵਿੱਚ ਰਹੇ ਆ, ਮੈਂ ਪਰਿਵਾਰਾਂ ਦੇ ਵਿੱਚ ਰਹਿ ਰਿਹਾ। 2.5 ਸਾਲ ਹੋ ਗਏ ਬਿਨਾਂ ਕਿਸੇ ਅਹੁਦੇ ਤੋਂ ਮੈਂ ਮਿਹਨਤ ਕਰ ਰਿਹਾ। ਆ ਤੁਹਾਡੇ ਸਾਹਮਣੇ ਨਾ ਆਹ ਸਾਰੇ ਮੇਰੇ ਕੰਮ ਕੀਤੇ ਹੋਏ ਆ, ਕੋਈ ਝੁਠਲਾ ਨਹੀਂ ਸਕਦਾ। ਇੱਕ ਗਲੀ ਦੇ ਵਿੱਚ ਤੁਸੀਂ ਹੁਣ ਗਏ ਹੋ, ਮੀਡੀਆ ਨਾਲ ਸੀ, ਇੱਕ ਗਲੀ 'ਚ ਚਾਰ ਪਰਿਵਾਰ ਆ ਜਿਹੜੇ ਕਿ ਸਿਲਾਈ ਮੇਰੇ ਕੋਲ ਸਿੱਖ ਰਹੇ ਆ। ਤੁਸੀਂ ਹੋਰ ਦੱਸੋ, ਆ ਬਿਜਲੀ ਦਾ ਟਰਾਂਸਫਾਰਮਰ ਕੋਲੋਂ ਲੇਬਰ ਦੇ ਕੇ ਕਿ ਮੈਂ ਰਖਵਾਏ ਆ, ਕੋਲੋਂ ਲੇਬਰ ਦੇ ਕੇ। ਔਰ ਉਸ ਤੋਂ ਬਾਅਦ ਕੈਲਾਸ਼ ਨਗਰ ਦਾ ਕੱਟ, ਜਿਹੜਾ ਕਿ ਚੰਗਾ ਭਲਾ ਉੱਥੇ ਪਰਿਵਾਰ ਨਿਕਲਦਾ ਸੀ ਸਾਡਾ ਕੈਲਾਸ਼ ਨਗਰ ਦਾ, ਇਹਨਾਂ ਨੇ ਇੱਕ ਮੈਮੋਰੈਂਡਮ ਦਿੱਤਾ ਕਿ ਇਹਦੇ ਉੱਤੇ ਪੁਲ ਬਣਾਇਆ ਜਾਵੇ, ਅਗਲੇ ਦਿਨ ਹੀ ਬੰਦ ਕਰਤਾ। ਉਲਟਾ ਇਹਨਾਂ ਨੇ ਕੰਮ ਕਰਨ ਦੀ ਬਜਾਏ ਕੰਮ ਖਰਾਬ ਕਰ ਰਿਹਾ। ਇਹ ਬਖੂਬੀ ਲੋਕ ਜਾਣਦੇ ਨੇ।
ਕੀ ਲੱਗਦਾ ਕਿੰਨੀ ਕੁ ਲੀਡ ਨਾਲ ਜਿੱਤ ਪ੍ਰਾਪਤ ਹੋਊਗੀ ਇਸ ਵਾਰੀ ਕਨਫਰਮ?
ਉਹ ਵਾਹਿਗੁਰੂ ਜਾਣਦਾ, ਮੇਰਾ ਪਰਿਵਾਰ ਜਾਣਦਾ। ਜਿੱਤ ਚਾਹੇ ਇੱਕ ਵੋਟ ਦੀ ਹੋਵੇ, ਜਿੱਤ ਜਿੱਤ ਹੁੰਦੀ ਹੈ। ਬਾਕੀ ਮੇਰੇ ਪਰਿਵਾਰ ਮੇਰੇ ਨਾਲ ਹੈ। 21 ਤਰੀਕ ਨੂੰ ਰਿਜ਼ਲਟ ਆ ਜਾਣਾ, ਜਲਦੀ ਨਹੀਂ, ਤੁਸੀਂ ਦੇਖੋ ਹੁੰਦਾ ਕੀ ਹੈ। ਇਹਦਾ ਜਵਾਬ ਮੇਰੇ ਪਰਿਵਾਰ ਦਊਗੇ ਸਾਰੇ। ਧੰਨਵਾਦ।
ਜਿਸ ਤਰੀਕੇ ਨਾਲ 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 ਤੁਸੀਂ ਘੁੰਮ ਰਹੇ ਹੋ ਤਾਂ ਕੀ ਕਹਿਣਾ, ਨਾਲ ਨਾਲ ਜਿੱਦਾਂ ਡੋਰ ਟੂ ਡੋਰ ਕਰ ਰਹੇ ਹੋ ਕੀ?
ਡੋਰ ਟੂ ਡੋਰ ਇਹ ਇਸ ਕਰਕੇ ਕਰ ਰਹੇ ਆ ਵੀ ਜਿੰਨੀ ਵੀ ਸੰਗਤ ਹੈਗੀ ਹੈ, ਕਿਸੇ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਚੇਤਨ ਜੁਨੇਜਾ ਕੀ ਕੰਮ ਕਰ ਰਹੇ ਆ, ਲੇਕਿਨ ਕੰਮ ਜਿਹੜੇ ਚੇਤਨ ਜੁਨੇਜਾ ਨੇ ਕੀਤੇ ਅੱਜ ਤਾਈਂ ਕਿਸੇ ਕਾਉਂਸਲਰ ਨੇ ਨਹੀਂ ਕੀਤੇ, ਕਿਉਂਕਿ ਇਹਨਾਂ ਨੇ ਨਾ ਹੁੰਦੇ ਹੋਏ ਵੀ ਇਸ ਮਹੱਲੇ ਦੇ ਵਿੱਚ ਸਿਲਾਈ ਸੈਂਟਰ ਖੋਲ੍ਹਿਆ, ਕੰਪਿਊਟਰ ਸੈਂਟਰ ਖੋਲ੍ਹਿਆ, ਇੱਕ ਬਹੁਤ ਵਧੀਆ ਕੰਮ ਜਿਹੜਾ ਕਰ ਰਹੇ ਆ। ਇਹਦੇ ਵਰਗਾ ਕਿਸੇ ਵੀ ਕਾਉਂਸਲਰ ਨੇ ਕੋਈ ਕੰਮ ਨਹੀਂ ਕੀਤਾ। ਇਹ ਤਾਂ ਇੱਕ ਆਮ ਆਦਮੀ ਪਾਰਟੀ ਜਿਹੜੀ ਇਹ ਤਾਂ ਵਾਅਦਿਆਂ ਦੀ ਹੈ ਤੇ ਵਾਅਦੇ ਕਰ ਲੈਣੇ ਆ ਤੇ ਕੰਮ ਕੋਈ ਕਰਨਾ ਨਹੀਂਗਾ। ਅੱਜ ਤਾਈਂ ਇਹ ਦੱਸਣ ਤਾਂ ਸਹੀ ਵੀ ਕਿਹੜਾ ਇਹਨੇ ਵਾਅਦਾ ਨਿਭਾਇਆ। ਕੀ ਜਨਾਨੀਆਂ ਨੂੰ ਇਹਨਾਂ ਨੇ ਹਜ਼ਾਰ ਹਜ਼ਾਰ ਰੁਪਈਆ ਦੇ ਦਿੱਤਾ? ਕੀ ਕਿਸੇ ਨੂੰ 2500 ਰੁਪਈਆ ਪੈਨਸ਼ਨ ਦੇ ਦਿੱਤੀ ਆ? ਕੀ ਨਹੀਂ ਕੀਤਾ ਕੋਈ ਦੱਸਣ ਤਾਂ ਸਹੀ ਸਾਨੂੰ। ਜੇ ਕਿਤੇ ਕੋਈ ਗਲੀਆਂ ਬਣੀਆਂ ਆ ਜਾਂ ਕੁਛ, ਇਹ ਕਾਂਗਰਸ ਦੇ ਰਾਜ ਦੇ ਵਿੱਚ ਬਣੀਆਂ ਆ। ਇਹਨਾਂ ਆਮ ਆਦਮੀ ਪਾਰਟੀਆਂ ਨੇ ਇੱਕ ਸਿਰਫ ਆਪਣੀ ਮੋਹਰ ਲਾਈ ਹੈ।
ਕੀ ਲੱਗਦਾ ਮੈਮ, ਬਗੈਰ ਕੌਂਸਲਰੀ, ਬਗੈਰ ਕਿਸੇ ਅਹੁਦੇ ਤੋਂ, ਬਗੈਰ ਪਾਰਟੀ ਦੇ ਵਿੱਚ ਸਿਰਫ ਇੱਕ ਸਮਾਜ ਸੇਵਾ ਆਪਣੇ ਵਾਰਡ ਦੇ ਵਿੱਚ ਕੀਤੀ ਹੈ ਕਾਫੀ ਲੰਬੇ ਸਮੇਂ ਤੋਂ, 2.5 ਸਾਲ, ਜਿਵੇਂ ਕਿ ਦੱਸ ਦਈਏ ਉਹਨਾਂ ਵੱਲੋਂ ਕਿਹਾ ਗਿਆ ਕਿ ਕੰਪਿਊਟਰ ਸੈਂਟਰ ਖੋਲ੍ਹੇ ਗਏ ਨੇ, ਸਿਲਾਈ ਸੈਂਟਰ ਖੋਲ੍ਹੇ ਗਏ ਨੇ, ਹੋਰ ਲੋਕਾਂ ਦੀ ਜਿਹੜੀ ਸੇਵਾ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਕਿਸ ਤਰੀਕੇ ਵਿਦਆਊਟ ਕੌਂਸਲਰ ਸਿਰਫ ਇੱਕ ਸਮਾਜ ਸੇਵਾ ਜਿਹੜੀ ਹੈ ਕੀਤੀ ਗਈ ਹੈ, ਜਿਹਦੀਆਂ ਮੂੰਹੋਂ ਬੋਲਦੀਆਂ ਤਸਵੀਰਾਂ ਨੇ ਖਿੱਚੀਆਂ ਹੋਈਆਂ। ਸੋ ਤਸਵੀਰਾਂ ਗੱਲਬਾਤ ਵੀ ਕਰਾਂਗੇ। ਕੀ ਹੈ ਮੈਡਮ?
ਇਹ ਜਿਹੜੀਆਂ ਤਸਵੀਰਾਂ ਨਾ ਰੀਅਲਟੀ ਹੈ। ਇਹ ਤਸਵੀਰਾਂ 'ਚ ਤੁਸੀਂ ਦੇਖੋਗੇ ਮੈਨੂੰ ਔਰ ਅੰਕਲ ਨੂੰ, ਅਸੀਂ ਜਿਹੜਾ ਚੇਤਨ ਭਾਜੀ ਕੋਲ ਕੋਈ ਵੀ ਬੰਦਾ ਆਂਦਾ ਸੀਗਾ ਕਿ ਸੀਵਰੇਜ ਦੀ ਪ੍ਰੋਬਲਮ ਨੂੰ ਲੈ ਕੇ, ਪਾਣੀ ਨੂੰ, ਮੈਂ ਔਰ ਅੰਕਲ ਨੇ ਖੁਦ ਜਾ ਕੇ ਉੱਥੇ ਖੜ੍ਹ ਖੜ੍ਹ ਕੇ ਅਸੀਂ ਆਪਣੇ ਵਾਰਡ ਦੇ ਕੰਮ ਕਰਵਾਏ ਆ, ਸਿਲਾਈ ਸੈਂਟਰ ਦੇ ਵੀ ਕੰਮ ਕਰਵਾਏ ਆ। ਮਤਲਬ ਕਿ ਕੋਈ ਵੀ ਪ੍ਰੋਬਲਮ ਹੋਵੇ, ਚਾਹੇ ਬਿਜਲੀ ਦੇ ਰਿਲੇਟਡ ਹੋਵੇ, ਚਾਹੇ ਬਿਜਲੀ ਦੇ ਮੀਟਰਾਂ ਦੀ ਹੋਵੇ, ਸਾਡੇ ਚੇਤਨ ਭਾਜੀ ਨੇ ਬਿਨਾਂ ਕਿਸੇ ਅਹੁਦੇ ਤੋਂ ਬਹੁਤ ਵਧੀਆ ਕੰਮ ਕੀਤੇ ਆ।
ਕਿੱਦਾਂ ਕੀ ਲੱਗ ਰਿਹਾ 21 ਤਰੀਕ ਦਾ ਰਿਜ਼ਲਟ ਕੀ ਦੱਸ ਰਿਹਾ?
ਬਹੁਤ ਵਧੀਆ ਆਏਗਾ, ਬਹੁਤ ਵਧੀਆ ਆਏਗਾ, ਬਹੁਤ ਵਧੀਆ ਆਏਗਾ। ਜਿਹੜੇ ਲੋਕਾਂ ਦੀਆਂ ਵੋਟਾਂ ਨਹੀਂ ਬਣਦੀਆਂ ਸੀ, ਸਾਡੇ ਕੋਲ ਪਰੇਸ਼ਾਨ ਲੋਕੀ ਆਉਂਦੇ ਸੀ, ਕਹਿੰਦੇ ਸੀ ਅਸੀਂ ਉਸ ਦਫ਼ਤਰ 'ਚ ਆਪਣੇ ਪ੍ਰੂਫ ਦਿੱਤੇ, ਵੋਟ ਨਹੀਂ ਬਣੀ।
ਅਸੀਂ 400 ਵੋਟ ਬਣਾਈ ਆ, 400।
2 ਮਹੀਨੇ ਦੇ ਵਿੱਚ ਮੈਂ ਖੁਦ 400 ਤੋਂ ਉੱਪਰ ਵੋਟਾਂ ਬਣਾਈਆਂ ਆ ਤੇ ਅਸੀਂ ਖੁਦ ਲੋਕਾਂ ਨੂੰ ਕਿਹਾ, ਲੋਕੀ ਸਾਨੂੰ ਇਹੀ ਗੱਲ ਕਹਿੰਦੇ ਆ ਕਿ ਤੁਹਾਨੂੰ ਕੁਝ ਕਹਿਣ ਦੀ ਲੋੜ ਨਹੀਂ, ਅਸੀਂ ਇਹਨਾਂ ਤੋਂ ਪਰੇਸ਼ਾਨ ਸੀ ਤੇ ਹੁਣ ਉਹਨਾਂ ਦਾ ਜਵਾਬ ਲੋਕੀ 21 ਤਰੀਕ ਨੂੰ ਦੇਣ।
ਪਹਿਲਾਂ ਤਾਂ ਕਈ ਚਲੋ ਸਮਾਜ ਸੇਵਾ ਕਰਦੇ ਨੇ ਸਮਾਜ ਦੇ ਨਾਂ ਤੇ, ਪਰ ਜਦੋਂ ਅਹੁਦਾ ਮਿਲ ਜਾਂਦਾ ਉਸ ਤੋਂ ਬਾਅਦ ਸੇਵਾ ਜਿਹੜੀ ਹੈ ਬੰਦ ਵੀ ਹੋ ਜਾਂਦੀ ਹੈ। ਇਹ ਚੀਜ਼ ਵੀ ਦੇਖਿਆ। ਹੋਰ ਵਾਰਡਾਂ ਦੀ ਗੱਲ ਕਰਦੀ ਹੈ ਤੇ ਕੀ ਲੱਗਦਾ ਵੀ ਕਿਤੇ ਨਾ ਕਿਤੇ ਜਿੱਤਣ ਤੋਂ ਬਾਅਦ ਸੁਣਵਾਈ?
ਸਾਡੇ ਭਾਜੀ ਨਹੀਂ ਬਦਲੂਗੇ। ਜਿਹਨੇ ਬਿਨਾਂ ਕਿਸੇ ਅਹੁਦੇ ਤੋਂ ਇੰਨਾ ਕੰਮ ਕੀਤਾ, ਜੇ ਉਹਨੂੰ ਅਹੁਦਾ ਮਿਲ ਜਾਊਗਾ, ਉਹ ਮਤਲਬ ਉਸ ਤੋਂ ਦੁੱਗਣਾ ਨਹੀਂ ਕਿ ਚੌਗੁਣਾ ਕੰਮ ਕਰਕੇ ਪਬਲਿਕ ਨੂੰ ਦਿਖਾਣਗੇ।
ਇਹ ਜਿਹੜੀ ਸੇਵਾ
ਬਿਲਕੁਲ। ਸੋ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਵਾਰਡ ਨੰਬਰ 5 ਦੀ, ਡੋਰ ਟੂ ਡੋਰ ਜਿਹੜੀ ਹੈ ਲਗਾਤਾਰ ਚੇਤਨ ਜੁਨੇਜਾ ਜੀ ਵੱਲੋਂ ਜਿਹੜੀ ਲਗਾਤਾਰ ਕੀਤੀ ਜਾ ਰਹੀ, ਤਾਂ ਲੋਕਾਂ ਦੇ ਵਿੱਚ ਵੀ ਜਿਹੜਾ ਕਿਤੇ ਨਾ ਕਿਤੇ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ। ਸੋ 21 ਤਰੀਕ ਦਾ ਜਿਹੜਾ ਰਿਜ਼ਲਟ ਹੈ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਨੂੰ ਦੱਸਣ ਦੀ ਲੋੜ ਨਹੀਂ, 21 ਤਰੀਕ ਦਾ ਰਿਜ਼ਲਟ ਜਿਹੜਾ ਉਹ ਆਪਣੇ ਆਪ ਹੀ ਦੱਸੂਗਾ ਕਿ ਇਸ ਵਾਰਡ ਦੇ ਜਿਹੜੇ ਲੋਕ ਨੇ ਉਹ ਕਿਹਦੇ ਸਿਰ ਦੇ ਉੱਤੇ ਜਿਹੜਾ ਤਾਜ ਸਜਾਉਂਦੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ, ਮਹਿਲਾਵਾਂ ਵੀ ਨਾਲ ਲੱਗੀਆਂ ਹੋਈਆਂ ਨੇ। ਪਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਿੰਦੇ ਹਾਂ ਕਿ ਵਾਰਡ ਨੰਬਰ 5 ਦੇ ਵਿੱਚ ਜਿਹੜਾ ਹੈ, ਬਗੈਰ ਕੌਂਸਲਰ ਬਣੇ ਹੋਏ ਇੱਕ ਸਮਾਜ ਸੇਵਾ ਜਿਹੜੀ ਹੈ ਕਿਸ ਤਰੀਕੇ ਨਾਲ ਨਿਭਾਈ ਗਈ ਹੈ। ਲਗਾਤਾਰ ਸਿਲਾਈ ਸੈਂਟਰ, ਕੰਪਿਊਟਰ ਸੈਂਟਰ ਤਾਂ ਹੋਰ ਵੀ ਜਿਹੜੀ ਸੁਵਿਧਾਵਾਂ ਸੀਗੀਆਂ ਉਹ ਵੀ ਲਗਾਤਾਰ ਵਾਰਡ ਨੰਬਰ 5 ਦੇ ਵਿੱਚ ਦਿੱਤੀਆਂ ਗਈਆਂ ਨੇ, ਜਿਸ ਦੀਆਂ ਮੂੰਹੋਂ ਬੋਲਦੀਆਂ ਤਸਵੀਰਾਂ ਜਿਹੜੀਆਂ ਲੋਕ ਮੂੰਹੋਂ ਆਪਣੇ ਬੋਲ ਰਹੇ ਨੇ। ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਜੇ ਅਗਰ ਅਹੁਦਾ ਮਿਲ ਗਿਆ ਤੇ ਦੋ ਗੁਣਾ ਨਹੀਂ ਚਾਰ ਗੁਣਾ ਕੰਮ ਕਰਕੇ ਦਿਖਾਣਗੇ। ਪਰ 21 ਤਰੀਕ ਜਿਹੜੀ ਇਹ ਡੇਟ ਹੈ ਉਹ ਤੈਅ ਕਰੂਗੀ, ਉਹ ਡੇਟ ਜਿਹੜੀ ਹੈ ਰਿਜ਼ਲਟ ਜਿਹੜਾ ਤੈਅ ਕਰੂਗਾ ਵੀ ਕਿਸ ਦੇ ਸਿਰ ਦੇ ਉੱਤੇ ਜਿਹੜਾ ਤਾਜ ਵਾਰਡ ਨੰਬਰ 5 ਦੇ ਵਿੱਚੋਂ ਸਜਦਾ ਹੈ। ਨਵੀਂ ਅਪਡੇਟ ਲੈ ਕੇ ਦੁਬਾਰਾ ਜੁੜਾਂਗੇ ਤੁਹਾਡੇ ਨਾਲ, ਦੇਖਦੇ ਰਹੋ Ludhiana Live. ਮੈਂ ਨਿਤਿਨ, ਕੈਮਰਾਮੈਨ ਦੇ ਨਾਲ ਸ਼ੁਕਰੀਆ।